ਸਤਿ ਸ੍ਰੀ ਅਕਾਲ ਜੀ। ਅੱਜ ਨਵੀਂ ਚੀਜ਼ ਲੈ ਕੇ ਆਏ ਜੀ ਤੁਹਾਡੇ ਵਾਸਤੇ, ਪਸ਼ੂ ਪਾਲਕ ਵੀਰਾਂ ਲਈ, ਉਹਨਾਂ ਨੂੰ ਦਿਖਾਉਣ ਵਾਸਤੇ। ਇੱਕ ਨਵੀਂ ਚੀਜ਼ ਸਾਨੂੰ ਦੇਖਣ ਨੂੰ ਮਿਲੀ ਆ। ਬਾਈ ਢਿੱਲੋਂ ਕੋਲੇ ਆਏ ਹੋਏ ਸੀ ਉਹਦੇ ਫਾਰਮ ਤੇ, ਤੇ ਨਵੀਂ ਚੀਜ਼ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜਿਹੜੇ ਇਹਦੇ ਫੁਹਾਰੇ ਲੱਗੇ ਹੋਏ ਨਾ, ਬਾਈ ਦੇ ਫੁਹਾਰੇ ਦੇਖੋ ਪਹਿਲਾਂ ਤੁਸੀਂ। ਆਹ ਦੇਖੋ, ਆਹ ਜਿਹੜੇ ਫੁਹਾਰੇ ਲੱਗੇ ਹੋਏ ਆ, ਇਹ ਮੈਂ ਪਹਿਲੀ ਵਾਰੀ ਦੇਖੇ ਆ। ਸ਼ਾਇਦ ਤੁਸੀਂ ਵੀ ਪਹਿਲੀ ਵਾਰੀ ਦੇਖੇ ਹੋਣਗੇ। ਆਥਣ ਨੂੰ ਅਸੀਂ ਨਾ ਘੱਟੋ ਘੱਟ ਮਤਲਬ 10-12 ਘਰਾਂ ਦੇ ਜਾਂਦੇ ਆ, ਪਰ ਆਹ ਚੀਜ਼ ਪਹਿਲੀ ਵਾਰੀ ਲੱਗੀ ਦੇਖੀ ਆ। ਆਹ ਦੇਖੋ ਫੁਹਾਰਾ ਨਹੀਂ, ਆਮ ਤੌਰ ਤੇ ਪਤਾ ਕੀ ਗੱਲ ਹੈ, ਪਿੱਤਲ ਦੇ ਲੱਗੇ ਵੇ ਹੁੰਦੇ ਆ, ਜਿਵੇਂ ਆਹ ਨੋਜ਼ਲ ਲੱਗੀ ਵੀ ਆ, ਇਸ ਤਰ੍ਹਾਂ ਦੇ ਲੱਗੇ ਵੇ ਹੁੰਦੇ ਆ। ਇਹ ਇਸ ਟਾਈਮ ਬੰਦ ਹੈਗੀ। ਇਸ ਤਰ੍ਹਾਂ ਦੇ ਲੱਗੇ ਹੁੰਦੇ ਜਾਂ ਰਬੜ ਦੇ ਆਉਂਦੇ ਹੈਗੇ, ਉਹ ਲੱਗੇ ਹੁੰਦੇ ਆ। ਬਾਈ ਨੇ ਨਾ ਜਿਹੜੇ ਪੰਪ ਹੁੰਦਾ ਆਪਣੇ ਲੀਟਰ ਦਾ, ਉਹਦੇ ਉੱਤੇ ਆਪਾਂ ਮੱਖੀਆਂ ਤੋਂ ਛਿੜਕਣ ਵਾਲੀ ਜਿਹੜੀ ਸਪਰੇਅ ਹੁੰਦੀ ਆ ਜਾਂ ਮੱਖੀਆਂ ਤੋਂ ਛਿੜਕਣ ਵਾਲੀ ਦਵਾਈ ਹੁੰਦੀ ਆ, ਆਪਾਂ ਉਹ ਪੰਪ 'ਚ ਪਾ ਕੇ ਛਿੜਕ ਦਿੰਦੇ ਆ ਲੀਟਰ ਵਾਲਾ, ਉਹਦੇ ਉੱਤੇ ਜਿਹੜੀਆਂ ਨੋਜ਼ਲਾਂ ਜਿਹੀਆਂ ਲੱਗੀਆਂ ਹੁੰਦੀਆਂ ਪੰਪ, ਉਹ ਲੱਗੇ ਹੋਏ ਆ। ਤੇ ਆਪਾਂ ਬਾਈ ਢਿੱਲੋਂ ਨੂੰ ਪੁੱਛਦੇ ਆ ਵੀ ਹਾਂਜੀ ਢਿੱਲੋਂ, ਇਹ ਮਤਲਬ ਤੇਰੇ ਦਿਮਾਗ 'ਚ ਕਿਵੇਂ ਆਇਆ ਵੀ ਇਹ ਲੱਗੇ?
ਇਹ ਬਾਈ ਮੈਂ ਪਹਿਲਾਂ ਆਹ ਨਿਊਜ਼ਲਾਂ ਜਿਹੀਆਂ ਲਾਈਆਂ ਸੀ, ਆਹ ਛੋਟੀਆਂ।
ਅੱਛਾ।
ਇਹ ਮੈਂ ਤਾਂ, ਹਾਂ, ਹੁਣ ਤਾਂ ਇਹ ਮਤਲਬ 50-60 ਦੀ ਆਉਣ ਲੱਗ ਗਈ।
ਅੱਛਾ।
ਉਦੋਂ ਇਹ ਆਪਾਂ ਨੂੰ 80 ਰੁਪਏ ਦੀ ਆਈ ਸੀਗੀ।
ਅੱਛਾ, ਮਤਲਬ ਜਿਹੜਾ ਉਹ ਪਿੱਤਲ ਵਾਲਾ ਪੰਪ ਹੈਗਾ ਉਹ 80 ਰੁਪਈਆਂ ਦਾ ਹੈਗਾ।
80 ਰੁਪਈਆਂ ਦਾ ਆਇਆ ਸੀ ਉਦੋਂ।
ਅੱਛਾ,
ਜਦੋਂ ਆਪਾਂ ਇਹ ਲਾਈਆਂ ਸੀ, ਇਹ ਬੰਦ ਹੋ ਜਾਂਦੀਆਂ ਸੀ ਜਲਬ ਨਾਲ।
ਅੱਛਾ, ਇਹਦੇ ਵਿੱਚ ਮਤਲਬ ਹਰੇ ਬਾਈ ਦੀ ਜੰਮ ਜਾਂਦੀ ਆ, ਬੰਦ ਹੋ ਜਾਂਦੀਆਂ।
ਹਾਂ।
ਠੀਕ ਹੈ।
ਉਸ ਤੋਂ ਬਾਅਦ ਇਹ ਮੈਂ ਇੱਕ ਦੁਕਾਨਦਾਰ ਕੋਲ ਗਿਆ, ਉਹ ਕਹਿੰਦਾ ਯਾਰ ਤੂੰ ਆਹ ਲਾ ਦੇ।
ਅੱਛਾ।
ਤੇ ਮੈਂ ਉਹ ਤੋਂ ਇਹ ਲਿਆਂਦਾ ਤੇ ਇਹ ਵੀ ਨਾ ਦੋ ਤਰ੍ਹਾਂ ਦੇ ਆਉਂਦੇ ਹੈਗੇ।
ਅੱਛਾ।
ਇੱਕ ਇਹ ਡਬਲ ਬੋਕੀ ਚ ਆਉਂਦੇ, ਇੱਕ ਸਿੰਗਲ ਬੋਕੀ ਚ। ਜਿਹੜਾ ਇਹ ਸਿੰਗਲ ਬੋਕੀ ਵਾਲਾ ਪੰਪ ਹੈਗਾ, ਇਹ ਉਹ ਕਾਮਯਾਬ ਹੈਗਾ ਤੇ ਇਹ ਸਿੰਗਲ
ਇਹ ਸਿੰਗਲ ਬੋਕੀ ਵਾਲਾ, ਇੱਕ ਡਬਲ ਵਾਲਾ ਆਉਂਦਾ ਹੈਗਾ, ਇਹ ਸਿੰਗਲ ਬੋਕੀ ਵਾਲਾ ਪੰਪ।
ਇਹ ਸਿੰਗਲ ਬੋਕੀ ਵਾਲੇ 'ਚ ਜੇ ਜਲਪ ਫਸ ਜੇ, ਹਾਂ, ਇਹਨੂੰ ਆਪਾਂ ਡੱਕਾ ਲੈ ਕੇ ਖੋਲ੍ਹ ਕੇ ਮੂਹਰੋਂ ਕੱਢ ਸਕਦੇ ਹਾਂ।
ਅੱਛਾ, ਮਤਲਬ ਜੇ ਮੂਹਰੋਂ ਬੰਦ ਹੋ ਜਾਣ ਇਹ, ਡੱਕਾ ਲੈ ਕੇ ਮੂਹਰੋਂ ਖੁੱਲ੍ਹ ਜਾਂਦਾ।
ਹਾਂ।
ਮਤਲਬ ਇਹ ਚੱਲ ਪੈਂਦਾ ਦੁਬਾਰੇ।
ਹਾਂ, ਜਿਹੜਾ ਡਬਲ ਬੋਕੀ ਵਾਲਾ ਉਹ 'ਚ ਗੋਲੀ ਆ।
ਓਕੇ।
ਉਹ ਗੋਲੀ ਨਿਕਲਦੀ ਨਹੀਂ।
ਠੀਕ ਹੈ, ਠੀਕ ਹੈ।
ਹਾਂ, ਨਾਲੇ ਉਹ ਤਾਂ ਹੁਣ ਨਿਊਜ਼ਲ ਜੀ ਹੈਗੀ 60 ਰੁਪਏ ਦੀ ਦਿੰਦੇ ਆ।
ਹਾਂ, ਹਾਂ।
ਇਹ ਆਪਾਂ ਨੂੰ 20 ਤੋਂ 25 ਰੁਪਏ ਇੱਕ ਦਾ ਹੈਗਾ।
ਅੱਛਾ।
ਆਪਾਂ ਨੂੰ ਉਦੋਂ ਇਹ 20 ਰੁਪਏ ਦਾ ਆਇਆ ਸੀਗਾ।
ਇਹ ਸਿੰਗਲ ਪੰਪ 20 ਰੁਪਈਆਂ ਦਾ ਪੈਂਦਾ ਸੀ।
ਹਾਂ, ਹੁਣ ਬਸ 25 ਦਾ ਹੋਊਗਾ।
ਠੀਕ ਹੈ, ਠੀਕ ਹੈ। ਤੇ ਇਹ ਖਰਾਬ ਤਾਂ ਨਹੀਂ ਹੁੰਦੇ?
ਨਹੀਂ, ਆਪਣੇ 2 ਸਾਲ ਹੋ ਗਏ ਚੱਲੀ ਜਾਂਦੇ ਨੇ ਇਹਨਾਂ ਨੂੰ।
2 ਸਾਲ ਹੋ ਗਏ।
ਹਾਂ।
ਤੇ ਪੂਰਾ ਵਧੀਆ ਰਿਜ਼ਲਟ ਆ ਮਤਲਬ। ਆਹ ਦੇਖ ਲਓ, ਤੁਸੀਂ ਆਪ ਹੀ ਦੇਖ ਲਓ, ਪੂਰੀ ਫੌਗ ਬਣਾਈ ਪਈ ਆ ਵੀਰ ਦੇ, ਹਨਾ। ਆਹ ਦੇਖੋ, ਮੇਰੇ ਦਿਮਾਗ 'ਚ ਬਹੁਤ ਦਿਨਾਂ ਦੀ ਸੀਗੀ ਇਹ, ਮਤਲਬ ਇਹਨੂੰ ਹੋ ਗਏ ਮਤਲਬ 2-2.5 ਮਹੀਨੇ ਲੱਗੇ ਨੂੰ, ਪਰ ਅੱਜ ਸਾਡਾ ਮਤਲਬ ਸਮਾਂ ਲੱਗਿਆ ਵੀਡੀਓ ਬਣਾਉਣ ਦਾ।
ਖੜੀ ਆ ਗਈ, ਇਹ ਤਾਂ ਬੰਦ ਖੜੀ ਆ।
ਹਾਂ, ਇਹ ਬੰਦ ਹੈਗੀ।
ਇਹ ਚੱਲਦੀ ਨਹੀਂ ਗੀ।
ਠੀਕ ਹੈ, ਮਤਲਬ ਇਹ 60-65 ਰੁਪਈਆਂ ਦੀ ਆਉਂਦੀ ਹੈ, 20 ਰੁਪਏ ਖਰਚਾ ਹੈਗਾ। ਮਤਲਬ ਖਰਚਾ ਵੀ ਘਟਦਾ ਤੁਹਾਡਾ।
ਹਾਂ, ਇਹ ਸਾਰਾ 20 ਰੁਪਏ ਖਰਚਾ ਹੈਗਾ। ਹਾਂ, ਜੇ ਇਹ ਬੰਦ ਹੋ ਜੇ ਤਾਂ ਇਹਨੂੰ ਮੂਹਰੋਂ ਖੋਲ੍ਹੋ ਤੇ ਜਲਪ ਇਹਦੇ ਵਿੱਚੋਂ ਨਿਕਲ ਜਾਂਦੇ, ਦੁਬਾਰੇ ਫਿਰ ਇਹ ਲੱਗ ਜਾਂਦਾ।
ਓਕੇ, ਓਕੇ, ਓਕੇ।
ਹਾਂ।
ਠੀਕ ਹੈ, ਠੀਕ ਹੈ। ਤੇ ਹੁਣ ਤੁਸੀਂ ਦੇਖੋ ਵੀ ਮਤਲਬ ਫੌਗ ਵੀ ਪੂਰੀ ਬਣਾਉਂਦੇ ਆ, ਪੂਰਾ ਵਧੀਆ ਮਤਲਬ ਇਹਨਾਂ ਦਾ ਰਿਜ਼ਲਟ ਹੈ। ਤੇ ਬਾਕੀ ਸਾਨੂੰ ਚੀਜ਼ ਵਧੀਆ ਲੱਗੀ ਕਿਉਂਕਿ ਇੱਕ ਤਾਂ ਸਸਤੀ ਹੈ ਇਹ।
ਬਾਹਲਾ ਚਿੱਕੜ ਵੀ ਨਹੀਂ ਕਰਦੇ। ਹੁਣ ਆਪਣਾ ਟਾਈਮਰ ਲਾਇਆ ਹੋਇਆ ਹੈਗਾ, ਇਹਨੂੰ 1 ਮਿੰਟ ਤੇ ਲਾਉਣਾ ਤਾਂ 1 ਮਿੰਟ ਤੇ ਕੱਟ ਤੇ ਲਾ ਦਿੰਦੇ ਨੇ।
ਅੱਛਾ, ਅੱਛਾ।
ਨਹੀਂ, 5 ਮਿੰਟ ਕੱਟ ਤੇ 5 ਮਿੰਟ ਚੱਲੀ ਜਾਂਦੇ ਆ।
ਓਕੇ, ਓਕੇ। ਇਹ ਮਤਲਬ ਤੇਰੇ ਦੋਨਾਂ ਪਾਸੇ ਲੱਗੇ ਹੋਏ ਆ, ਉਧਰ ਵੀ ਲੱਗੇ ਹੋਏ ਆ?
ਉਧਰ ਵੀ ਲੱਗੇ ਹੋਏ ਆ।
ਠੀਕ ਹੈ। ਆਹ ਦੇਖ ਲਓ ਬਾਈ ਜੀ, ਜੇ ਕਿਸੇ ਨੇ ਲਾਉਣੇ ਹੋਣ ਤਾਂ ਮੈਨੂੰ ਤਾਂ ਵਧੀਆ ਲੱਗੇ ਇਹ। ਬਾਕੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਓਕੇ।